ਕਿਉਂਕਿ ਪ੍ਰਭੂ ਦਾ ਕਲਾਮ ਦੱਸਦਾ ਹੈ ਕਿ ਸਾਡੀ ਲੜਾਈ ਲਹੂ ਅਤੇ ਮਾਸ ਨਾਲ ਨਹੀਂ ਹੈ, ਸਗੋਂ ਅੰਧਘੋਰ ਦੇ ਮਹਾਰਾਜਾ ਨਾਲ ਤੇ ਦੁਸ਼ਟ ਆਤਮਾਵਾਂ ਦੇ ਨਾਲ ਸਾਡੀ ਜੰਗ ਹੈ। ਪਰ ਅਸੀਂ ਇਸ ਜੰਗ ਨੂੰ ਲੜਨ ਦੇ ਲਈ ਤਾਂ ਬਲ ਪ੍ਰਾਪਤ ਕੀਤਾ ਹੀ ਨਹੀਂ, ਅਸੀਂ ਤਾਂ ਆਪਸ ਵਿੱਚ ਹੀ ਲੜੀ ਜਾਂਦੇ ਹਾਂ। ਅਸੀਂ ਆਪਸ ਵਿੱਚ ਲੜਦੇ ਰਹਿੰਦੇ ਹਾਂ। ਜੇ ਕੋਈ ਕਿਸੇ ਨੇ ਕਿਸੇ ਭੈਣ ਨੂੰ ਕੋਈ ਜਾਂ ਭਾਈ ਨੂੰ ਇੱਕ ਦੂਸਰੇ ਨੂੰ ਕੋਈ ਗੱਲ ਕਹਿ ਦਿੱਤੀ, ਉਹ ਗੱਲ ਸਾਨੂੰ ਭੁੱਲਦੀ ਨਹੀਂ ਹੈ। ਉਹ ਗੱਲ ਸਾਨੂੰ ਚੇਤੇ ਰਹਿੰਦੀ ਹੈ ਕਿ ਮੈਨੂੰ ਫਲਾਣੇ ਭਾਈ ਨੇ, ਫਲਾਨੀ ਭੈਣ ਨੇ ਐਦਾਂ ਕਹਿ ਦਿੱਤਾ, ਮੈਨੂੰ ਪਾਸਟਰਾਂ ਨੇ ਐਦਾਂ ਕਹਿ ਦਿੱਤਾ, ਮੈਨੂੰ ਉਸ ਨੌਜਵਾਨ ਨੇ ਐਦਾਂ ਕਹਿ ਦਿੱਤਾ, ਮੈਨੂੰ ਇਸ ਭੈਣ ਨੇ, ਇਸ ਭਾਈ ਨੇ ਐਦਾਂ ਕਹਿ ਦਿੱਤਾ, ਮੈਨੂੰ ਪ੍ਰਭੂ ਦੀ ਦਾਸੀ ਨੇ ਐਦਾਂ ਕਹਿ ਦਿੱਤਾ। ਉਹ ਗੱਲ ਨਹੀਂ ਸਾਨੂੰ ਭੁੱਲਦੀ। ਤੇ ਵਚਨ ਪੁੱਛ ਲਓ, ਜਦੋਂ ਵਚਨ ਸੁਣਾ ਕੇ ਹਟੀਏ ਬਾਅਦ ਵਿੱਚ ਪੁੱਛ ਲਈਏ, ਹਾਂਜੀ ਵਚਨ ਕੀ ਸੁਣਾਇਆ ਸੀ, ਉਹ ਉਹਦੀ ਭੁੱਲ ਜਾਂਦੇ। ਯਾਨੀ ਕਿ ਜਿਹੜੀ ਗੱਲ ਕਹੀ ਗਈ ਕਿਸੇ ਦੁਨਿਆਵੀ।